ਕਿਸਾਨ ਜਥੇਬੰਦੀਆਂ ਦਾ ਵੀ ਇੱਕ ਮਾਫੀਆ ਬਣਿਆ ਹੋਇਆ ਜਿਹੜਾ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ। ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਕਿਸਾਨ ਜਥੇਬੰਦੀਆਂ ਨੇ, ਉਹ ਇੱਕ ਮਾਫੀਆ ਹੈ।
bjp ਦਾ ਪਿੰਡਾਂ 'ਚ ਵਿਰੋਧ ਹੋ ਰਿਹਾ ਤੇ ਤੁਸੀਂ bjp ਜੁਆਇਨ ਕਰ ਲਈ।
ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਕਿਸਾਨ ਜਥੇਬੰਦੀਆਂ ਨੇ, ਉਹ ਇੱਕ ਮਾਫੀਆ ਹੈ।
ਹਾਂ,
ਤੁਸੀਂ ਸ਼ਰਾਬ ਮਾਫੀਆ ਕਹਿੰਦੇ ਸੀ, ਫੀਮ ਮਾਫੀਆ ਕਹਿੰਦੇ ਸੀ, ਕਰਪਸ਼ਨ ਮਾਫੀਆ ਕਹਿੰਦੇ ਸੀ, ਗੁੰਡਾ ਮਾਫੀਆ ਕਹਿੰਦੇ ਸੀ, ਠੀਕ ਹੈ ਨਾ ਗੱਲ? ਕਿਸਾਨ ਜਥੇਬੰਦੀਆਂ ਦਾ ਵੀ ਇੱਕ ਮਾਫੀਆ ਬਣਿਆ ਹੋਇਆ ਜਿਹੜਾ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ, ਠੀਕ ਹੈ। ਜਿਹੜੇ ਕਿਸਾਨ ਨੇ ਪੰਜਾਬ ਦੇ ਵਿੱਚ, ਤਕਰੀਬਨ ਸਭ ਨੂੰ ਪਤਾ ਹੈ, ਮੈਂ ਜਦੋਂ ਮਜ਼ਦੂਰ ਦੀ ਗੱਲ ਕਰਦਾ ਉਹਦੇ ਨਾਲ ਉਹ ਕਿਸਾਨ ਆ ਜਾਂਦਾ ਜਿਨ੍ਹਾਂ ਦੇ ਕੋਲੇ ਦੋ ਚਾਰ ਕਿੱਲੇ ਜ਼ਮੀਨ ਹੈ, ਉਹਦੀ ਜਿਹੜੀ ਹਾਲਤ ਹੈਗੀ ਆ ਉਹ ਮਜ਼ਦੂਰ ਨਾਲੋਂ ਵੀ ਭੈੜੀ ਹੈ।
ਜਿਹੜੇ ਮੋਰਚੇ ਤੇ ਬੈਠੇ ਨੇ ਉਹ ਕੌਣ ਨੇ?
ਜਿਹੜੇ ਮੋਰਚਿਆਂ ਤੇ ਬੈਠੇ ਹੋਏ ਨੇ, ਸ਼ਰੇਆਮ ਮੈਂ ਕਹਿੰਦਾ ਹੁੰਦਾ, ਬੇਬਾਕ ਕਹਿੰਦਾ ਹੁੰਦਾ, ਕਿਸੇ ਤੋਂ ਡਰ ਕੇ ਨਹੀਂ ਕਹਿੰਦਾ ਹੁੰਦਾ, ਉਹ congress ਪਾਰਟੀ ਦੇ ਪਲਾਂਟ ਕੀਤੇ ਹੋਏ ਨੇ ਮੋਦੀ ਨੂੰ ਬਦਨਾਮ ਕਰਨ ਵਾਸਤੇ, bjp ਨੂੰ ਬਦਨਾਮ ਕਰਨ ਵਾਸਤੇ। ਹੋਰ ਦੱਸੋ, ਕੁਛ ਹੋਰ ਸੁਣਨਾ?
ਪਰ ਉਹਦਾ ਉਹ ਕਹਿੰਦੇ ਨੇ ਵੀ ਧਰਾਤਲ ਦੀ ਗੱਲ ਕਰਦੇ ਆ, ਕਿਸਾਨਾਂ ਦੀ ਗੱਲ ਕਰਦੇ, ਕਿਸਾਨ ਮਜ਼ਦੂਰ ਏਕਤਾ ਦਾ ਕਹਿੰਦੇ ਨਾਅਰਾ ਲਾ ਰਹੇ ਸੀ।
ਨਹੀਂ ਨਹੀਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੁਸੀਂ ਕਹਿੰਦੇ ਰਹੇ, ਹੁਣ ਕਿੱਥੇ ਆਓ ਨਾਰਾ? ਹੁਣ ਕੱਲਾ ਕਿਸਾਨ ਏਕਤਾ ਜਿੰਦਾਬਾਦ ਰਹਿ ਗਿਆ, ਮਜ਼ਦੂਰ ਦਾ ਤੁਸੀਂ ਬਾਹਰ ਕਰ ਦਿੱਤਾ। ਹੁਣ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ ਪਿੰਡਾਂ ਦੇ ਵਿੱਚ bjp ਦੇ ਕੈਂਡੀਡੇਟਾਂ ਦਾ, ਉਹਦਾ ਮਤਲਬ ਪਤਾ ਕੀ ਹੈ? ਇੱਕ ਤਾਂ ਤੁਸੀਂ ਜਾਤੀ ਤੌਰ ਤੇ ਤੁਸੀਂ ਨਫ਼ਰਤ ਫੈਲਾ ਰਹੇ ਹੋ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਿਹੜਾ ਪਿੰਡਾਂ ਦੇ ਵਿੱਚ ਵੋਟਾਂ ਦਾ ਅੰਕੜਾ ਹੈਗਾ ਨਾ, ਉਹ ਪੱਚੀ ਪਚੱਤਰ ਦਾ ਹੈ। ਤੁਹਾਨੂੰ ਪਤਾ ਇਹ ਚੀਜ਼ ਦਾ? ਪੱਚੀ ਪਰਸੈਂਟ ਵੋਟ ਜਿਹੜੀ ਜਨਰਲ ਹੈਗੀ ਆ, ਪਚੱਤਰ ਪਰਸੈਂਟ ਵੋਟ ਜਿਹੜੀ ਹੈ ਐਸਸੀ ਤੇ ਬੀਸੀ ਹੈਗੀ ਆ। ਜੇ ਤੁਸੀਂ ਇਦਾਂ ਵਿਰੋਧ ਕਰਦੇ ਰਹੇ ਨਾ, ਆਉਣ ਵਾਲਾ ਸਮਾਂ ਹਾਲਾਤ ਇਹੋ ਜਿਹੇ ਹੋ ਜਾਣਗੇ, ਤੁਸੀਂ ਪਿੰਡਾਂ ਦੇ ਵਿੱਚ ਮੰਨਦੇ ਹੋ ਚੀਜ਼ ਨੂੰ, ਪਿੰਡਾਂ ਦੇ ਵਿੱਚ ਜਿਹੜੀ ਜਨਰਲ ਵੋਟ ਹੈ ਉਹਦੇ ਨਾਲ ਸਰਪੰਚ ਨਹੀਂ ਬਣਾ ਸਕਦੇ ਜੇ ਕਿਤੇ ਮਜ਼ਦੂਰ ਏਕਾ ਕਰਕੇ ਬਹਿ ਗਏ।
ਤੁਸੀਂ bjp ਜਾ ਕੇ ਮਜ਼ਦੂਰਾਂ ਦੇ ਹੱਕ ਦੀ ਗੱਲ ਕਰੋਗੇ?
ਬਿਲਕੁਲ ਬਿਲਕੁਲ, ਮਜ਼ਦੂਰਾਂ ਦੇ ਹੱਕ ਦੀ ਗੱਲ ਕਰਾਂਗੇ। ਜਿਹੜਾ ਪੰਜਾਬ ਅਕਾਲੀਆਂ ਤੇ ਕਾਂਗਰਸੀਆਂ ਨੇ ਬਰਬਾਦ ਕੀਤਾ, ਉਹਨੂੰ ਦੁਬਾਰਾ ਉਹ ਪੰਜਾਬ ਬਣਾਉਣ ਦੀ ਗੱਲ ਕਰਾਂਗੇ, ਇਹ ਜ਼ਰੂਰੀ ਹੈ। ਮੈਨੂੰ ਬਹੁਤੇ ਲੋਕਾਂ ਨੇ ਇਹ ਕਿਹਾ ਕਿ ਤੂੰ ਕਿਹਦੇ ਕਹਿਣ ਤੇ ਆਇਆ, ਕਿਹੜਾ ਲੀਡਰ ਤੈਨੂੰ ਲੈ ਕੇ ਆਇਆ, ਤੈਨੂੰ ਕੀ ਲਾਲਚ ਦਿੱਤਾ? ਕੋਈ ਲਾਲਚ ਨਹੀਂ, ਤੋਰੀ ਫੁਲਕਾ ਘਰੇ ਚੱਲਦਾ, ਵਧੀਆ ਟਾਈਮ ਪਾਸ ਹੁੰਦਾ, ਦੋ ਰੋਟੀਆਂ ਖਾਣੀਆਂ ਨੇ। ਆ ਜਿਹੜੇ ਬਾਦਲ ਵਰਗੇ ਮਰ ਗਏ ਇੱਥੇ ਇੰਨਾ ਕੁਛ ਲੈ ਕੇ, ਠੀਕ ਹੈ, ਉਹ ਨਾਲ ਨਹੀਂ ਲੈ ਕੇ ਗਏ, ਨਾ ਬੂਟਾ ਸਿੰਘ ਨੇ ਕੁਛ ਨਾਲ ਲੈ ਕੇ ਜਾਣਾ। ਜਿਹੜਾ ਪੰਜਾਬ ਬਰਬਾਦ ਕੀਤਾ ਉਸ ਪੰਜਾਬ ਨੂੰ ਦੁਬਾਰਾ ਜਿੰਦਾ ਕਰਨਾ।